ਆ ਭੈਣੇ ਪੈਸੇ ਜਿਹੜੇ ਮੋੜੇ ਨੇ, ਆ ਵਿਚਾਰੇ ਗੁਰਪ੍ਰੀਤ ਹੋਰੀਂ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਆ ਮੋੜ ਗਏ, ਸਾਡਾ ਸੌਦਾ ਪੂਰ ਨਹੀਂ ਚੜ੍ਹਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ ਨਾ? ਕੋਈ ਚੱਕਰ ਨਾ, ਇਹਦੀ ਭੈਣ ਦੇ ਨਾਲ ਲੈ, ਕੋਈ ਚੱਕਰ ਨਹੀਂ। ਦੋਏ ਜਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ। ਠੀਕ ਆ ਬਈ। ਨਾ ਨਾ, ਕੋਈ ਨਾ, ਲੈ ਇਹਦਾ ਜਲੂਸ ਕੱਢਾਂਗੇ ਬਾਈ। ਸੌਦਾ ਤਾਂ ਆਪਣਾ ਹੋਇਆ ਸੀ 30 ਚ। ਹਾਂ ਹਾਂ, ਲੈ 30 ਚ ਸੌਦਾ ਹੋਇਆ ਸੀ ਇਹਦਾ ਕੋਈ। ਆ ਭੈਣੇ ਪੈਸੇ ਜਿਹੜੇ ਮੋੜੇ ਨੇ, ਆ ਵਿਚਾਰੇ ਗੁਰਪ੍ਰੀਤ ਹੋਰੀਂ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਆ ਮੋੜ ਗਏ, ਸਾਡਾ ਸੌਦਾ ਪੂਰ ਨਹੀਂ ਚੜ੍ਹਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ ਨਾ? ਕੋਈ ਚੱਕਰ ਨਾ, ਇਹਦੀ ਭੈਣ ਦੇ ਨਾਲ ਲੈ, ਕੋਈ ਚੱਕਰ ਨਹੀਂ। ਦੋਏ ਜਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ। ਠੀਕ ਆ ਬਈ। ਨਾ ਨਾ, ਕੋਈ ਨਾ, ਲੈ ਇਹਦਾ ਜਲੂਸ ਕੱਢਾਂਗੇ ਬਾਈ। ਸੌਦਾ ਤਾਂ ਆਪਣਾ ਹੋਇਆ ਸੀ 30 ਚ। ਹਾਂ ਹਾਂ, ਲੈ 30 ਚ ਸੌਦਾ ਹੋਇਆ ਸੀ ਇਹਦਾ ਕੋਈ। ਐਮਐਲਏ NarinderKaurBharaj, ਇੱਕ ਉਹਦੇ ਘਰ ਵਾਲਾ ਮਨਦੀਪ ਲੱਖੇ ਵਾਲਾ, ਇੱਕ ਸਾਡੇ ਪਿੰਡ ਵਾਲਾ ਗੁਰਪ੍ਰੀਤ ਸਿੰਘ, ਇੱਕ ਲੱਖਾ, ਇੱਕ ਨੰਦਾਪੁਰ ਗੁਰਪ੍ਰੀਤ, ਇਹ ਮੇਰੀ ਜਾਨ ਦੇ ਜ਼ਿੰਮੇਵਾਰ ਨੇ। ਜੇ ਮੈਂ ਮਰਦਾ, ਇਹਨਾਂ ਨੇ ਮੇਰੇ ਤੋਂ ਪੈਸੇ ਲੈਤੇ ਹੋਏ ਤੇ ਮੇਰੇ ਪੈਸੇ ਕੱਲ੍ਹ ਇੱਕ ਦਿਨ ਪਹਿਲਾਂ ਵਾਪਸ ਕਰਤੇ ਰਾਤ ਨੂੰ। ਕਹਿੰਦੇ ਅਸੀਂ ਪ੍ਰਧਾਨ ਲਾਵਾਂਗੇ। ਜੇ ਹੁਣ ਮੈਂ ਮਰਦਾ, ਮੇਰੀ ਜਾਨ ਦੇ ਜ਼ਿੰਮੇਵਾਰ ਇਹ ਨੇ। ਮੈਂ ਮਰੂੰਗਾ ਪਹਿਲਾਂ ਪ੍ਰਧਾਨ ਤੇ ਬਾਅਦ ਚ ਹੁਣ ਪਹਿਲਾਂ ਮੈਂ ਮਰੂੰਗਾ, ਕੁਛ ਮਰਜ਼ੀ ਹੋ ਜੇ। ਐਮਐਲਏ NarinderKaurBharaj, ਇੱਕ ਉਹਦੇ ਘਰ ਵਾਲਾ ਮਨਦੀਪ ਲੱਖੇ ਵਾਲਾ, ਇੱਕ ਸਾਡੇ ਪਿੰਡ ਵਾਲਾ ਗੁਰਪ੍ਰੀਤ ਸਿੰਘ, ਇੱਕ ਲੱਖਾ, ਇੱਕ ਨੰਦਾਪੁਰ ਗੁਰਪ੍ਰੀਤ, ਇਹ ਮੇਰੀ ਜਾਨ ਦੇ ਜ਼ਿੰਮੇਵਾਰ ਨੇ। ਜੇ ਮੈਂ ਮਰਦਾ, ਇਹਨਾਂ ਨੇ ਮੇਰੇ ਤੋਂ ਪੈਸੇ ਲੈਤੇ ਹੋਏ ਤੇ ਮੇਰੇ ਪੈਸੇ ਕੱਲ੍ਹ ਇੱਕ ਦਿਨ ਪਹਿਲਾਂ ਵਾਪਸ ਕਰਤੇ ਰਾਤ ਨੂੰ। ਕਹਿੰਦੇ ਅਸੀਂ ਪ੍ਰਧਾਨ ਲਾਵਾਂਗੇ। ਜੇ ਹੁਣ ਮੈਂ ਮਰਦਾ, ਮੇਰੀ ਜਾਨ ਦੇ ਜ਼ਿੰਮੇਵਾਰ ਇਹ ਨੇ। ਮੈਂ ਮਰੂੰਗਾ ਪਹਿਲਾਂ ਪ੍ਰਧਾਨ ਤੇ ਬਾਅਦ ਚ ਹੁਣ ਪਹਿਲਾਂ ਮੈਂ ਮਰੂੰਗਾ, ਕੁਛ ਮਰਜ਼ੀ ਹੋ ਜੇ।
ਓ ਬਾਈ, ਨੰਬਰ ਤਾਂ ਠੀਕ ਕਰੋ, ਰੁਜ਼ਗਾਰ ਬਚਾਉਣਾ ਸਾਰੇ। ਅੱਖਾਂ ਖੋਲ੍ਹ ਲਓ, ਕੰਨ ਖੋਲ੍ਹ ਲਓ, ਇਹਨਾਂ ਦੇ ਮਗਰ ਨਾ ਲੱਗੋ।
ਇਹ ਕਿਸੇ ਦੇ ਬਾਪ ਦੀ ਜ਼ਗੀਰ ਨਹੀਂ ਹੈਗੀ।
NarinderKaur Bharaj ਆ ਜਿਹੜੀ। ਯਾਰ, ਸਾਡਾ ਪ੍ਰਾਈਵੇਟ ਕੰਮ ਆ ਯਾਰ, ਸਰਕਾਰਾਂ ਦਾ ਵਿੱਚ ਵੜਨ ਦਾ ਕੰਮ ਕੀ ਆ ਯਾਰ? ਸਾਡਾ ਪ੍ਰਾਈਵੇਟ ਕੰਮ ਆ, ਸਾਡਾ ਭਾਈਚਾਰੇ ਦਾ ਕੰਮ ਆ, ਪ੍ਰਾਈਵੇਟ ਕੰਮ ਆ ਇਹ।
ਹਿਸਾਬ ਚ ਬੋਲਣ ਦਾ ਮੌਕਾ ਦਿੱਤਾ ਕਿਸੇ ਨੂੰ?
ਕੰਮ ਕੀ ਆ ਸਰਕਾਰਾਂ ਦਾ?
ਦਵਾਈ ਪੀ ਗਿਆ ਬੰਦਾ।
ਭਰਾਜ ਨੇ ਲੈ, ਭਰਾਜ ਨੇ।
ਗੱਡੀ ਲਾ, ਗੱਡੀ ਲਾ।
ਟਰੱਕ ਯੂਨੀਅਨ ਦੀ ਪ੍ਰਧਾਨਗੀ ਨਾ ਮਿਲਣ ਕਰਕੇ ਟਰੱਕ ਆਪਰੇਟਰ ਦੇ ਵੱਲੋਂ ਜ਼ਹਿਰ ਖਾ ਲਿਆ ਗਿਆ। ਦੱਸ ਦਈਏ ਕਿ ਸਿਆਸੀ ਥਾਪੜੇ ਦੇ ਤਹਿਤ ਪ੍ਰਧਾਨ ਬਣਾਉਣ ਦੇ ਦੋਸ਼ ਲਗਾਏ ਗਏ ਤੇ ਰੋਸ ਦੇ ਵਜੋਂ ਦੁਖੀ ਟਰੱਕ ਆਪਰੇਟਰ ਨੇ ਜ਼ਹਿਰੀਲੀ ਵਸਤੂ ਖਾ ਲਈ ਹੈ, ਜਿਸ ਨੂੰ ਲੈ ਕੇ ਭਵਾਨੀਗੜ੍ਹ ਦੇ ਵਿੱਚ ਮਾਹੌਲ ਗਰਮਾ ਗਿਆ। ਇੱਕ ਪਾਸੇ ਤਾਂ ਨਵੇਂ ਪ੍ਰਧਾਨ ਨੂੰ ਜਿੱਤ ਦੇ ਹਾਰ ਪੈ ਰਹੇ ਨੇ, ਦੂਜੇ ਪਾਸੇ ਨਾਰਾਜ਼ ਆਪਰੇਟਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਭਵਾਨੀਗੜ੍ਹ ਸ਼੍ਰੀ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਵਿਖੇ ਪ੍ਰਧਾਨਗੀ ਨੂੰ ਲੈ ਕੇ ਚੋਣ ਹੋਣੀ ਸੀ, ਜਿਸ ਨੂੰ ਲੈ ਕੇ ਵਿੱਕੀ ਬਾਜਵਾ ਨੂੰ ਪ੍ਰਧਾਨ
ਸ਼ਾਂਤੀ ਦੇ ਨਾਲ ਹੀ ਸਾਰਾ ਜਿਹੜਾ ਪ੍ਰੋਸੈਸ ਫਾਲੋ ਪੂਰਾ ਹੋ ਗਿਆ ਸੀ।
ਸਰ, ਇੱਕ ਜਾਣਕਾਰੀ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕੋਈ ਸਲਫਾਸ ਵਗੈਰਾ ਦੀ, ਕੀ ਘਟਨਾ ਕੀ ਹੋਈ ਹੈ ਸਰ?
ਹਾਂ, ਇਹ 'ਚ ਸਾਨੂੰ ਪਤਾ ਲੱਗਿਆ ਵੀ ਇੱਕ ਕਾਕਾ ਨਾਮ ਦਾ ਬੰਦਾ ਹੈ ਫੱਗੂਵਾਲ ਦਾ, ਉਹਨਾਂ ਨੇ ਕੁਛ ਐਦਾਂ ਦਾ ਕੋਈ ਚੀਜ਼ ਖਾਧੀ ਹੈ, ਉਹ ਅੰਡਰ ਟ੍ਰੀਟਮੈਂਟ ਨੇ ਤੇ ਜਿੱਦਾਂ ਦਾ ਉਹਨਾਂ ਦਾ ਇਲਾਜ ਤੋਂ ਬਾਅਦ ਸਾਨੂੰ ਜਿੱਦਾਂ ਦੇ ਫੈਕਟ ਸਾਹਮਣੇ ਆਵਣਗੇ, ਉਹਦੇ ਮੁਤਾਬਿਕ ਜੇਕਰ ਸਾਨੂੰ ਕਿਸੇ ਦਾ ਦੋਸ਼ ਪਾਇਆ ਗਿਆ ਤਾਂ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਅਮਨ ਕਾਨੂੰਨ ਦੀ ਸਥਿਤੀ ਕਿਵੇਂ ਕੰਟਰੋਲ 'ਚ?
ਅਮਨ ਕਾਨੂੰਨ ਬਿਲਕੁਲ ਪੀਸਫੁਲ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਸਾਰੇ ਜਿਹੜੇ ਲੋਕ ਨੇ ਉਹ ਸਾਡੇ ਸਹਿਯੋਗ 'ਚ ਨੇ, ਬਿਲਕੁਲ ਠੀਕ ਹੈ ਜੀ।
ਇੱਥੇ ਵੀਰੇ ਇਸ ਮੁੰਡੇ ਦੀ ਐਤਕੀ ਵਾਰੀ ਦੀ ਪ੍ਰਧਾਨਗੀ ਦੀ।
ਕੌਣ, ਕੀ ਨਾਮ ਸੀ ਇਹਨਾਂ ਦਾ?
ਇਹ ਕਾਕਾ ਜੀ ਨੇ ਆਪਣੇ ਫੱਗੂ ਵਾਲੇ ਤੋਂ।
ਠੀਕ ਹੈ ਜੀ।
ਤੇ ਇਹ ਜਿਹੜਾ ਗਰੁੱਪ ਹੁਣ ਜਿਹੜਾ ਹੁਣ ਪ੍ਰਧਾਨਗੀ ਕਰਕੇ ਗਿਆ, ਉਸੇ ਗਰੁੱਪ ਦਾ ਬੰਦਾ ਇਹ ਫਿਰ। ਤੇ ਮੁੜ ਮੁੜ ਕੇ ਉਹਨਾਂ ਨੂੰ ਪ੍ਰਧਾਨਗੀ ਦੇਈ ਜਾਂਦੇ ਨੇ। ਇਹ ਜਲੂਸ ਕੱਢਦਾ ਯਾਰ NarinderKaurBharaj ਨੇ।
ਨਹੀਂ, ਪ੍ਰਧਾਨਗੀ ਦਾ
ਪੈਸੇ ਬਾਈ ਜੀ 35 30 ਲੱਖ ਰੁਪਈਆ।
ਇਹਨੇ 55 ਲੱਖ ਰੁਪਏ ਦਿੱਤਾ।
ਇਹਨੇ 55 ਦਿੱਤਾ।
ਹਾਂ।
ਪੈਸੇ
ਜੇ ਸਾਡੇ ਬੰਦੇ ਨੂੰ ਕੁਝ ਹੋ ਗਿਆ ਨਾ।
ਪੈਸੇ ਉਹ ਲਈ ਜਾਂਦੀ ਹੈ।
ਕਾਕੇ ਤੋਂ ਕਿੰਨੇ ਪੈਸੇ ਲੈਤੇ ਤੂੰ?
30 ਲੱਖ ਜੀ।
ਪੈਸੇ ਵਾਪਸ ਹੋ ਗਏ ਜਾਂ ਕੀ ਆ?
ਵਾਪਸ ਹੋਏ ਨੇ ਜੀ।
ਤੁਹਾਨੂੰ ਕਿਵੇਂ?
ਉਹ ਬਕਾਇਦਾ ਮੇਰੇ ਖਿਆਲ ਚ ਉਹਦੀ ਰਿਕਾਰਡਿੰਗ, ਵੀਡੀਓ ਸਾਰਾ ਕੁਝ ਪਿਆ ਹੈ।
ਕਿੱਥੇ ਆ? ਵਾਇਰਲ ਤਾਂ ਕਰੋ।
ਉਹ ਕਰਦੇ ਜੀ ਵਾਇਰਲ, ਇਹਨਾਂ ਕੋਲ ਹੀ ਹੈ। ਸੁਣਨੇ ਚ ਆਇਆ ਵੀ ਇਹਨਾਂ ਕੋਲ ਹੈਗੀ ਹੈ।
ਦਵਾਈ ਕਿਉਂ ਪੀਤੀ ਹੈ ਦਵਾਈ?
ਦਵਾਈ ਜੀ ਬੰਦਾ ਪ੍ਰਸ਼ਾਸਨ ਲਿਆ ਕੇ ਖੜਾਦਾ ਡਾਂਗਾਂ ਤੋਂ। ਸਾਡੇ ਬੰਦੇ ਏਡੇ ਬੁਜ਼ਦਿਲ ਨੇ, ਡਰ ਜਾਂਦੇ ਨੇ ਤੇ ਬੋਲਦਾ ਨਹੀਂ ਕੋਈ।
ਕੁਝ ਬੰਦੇ ਪੁਲਿਸ ਨੇ ਚੱਕੇ ਵੀ ਨੇ ਅੱਜ?
ਚੱਕੇ ਨੇ ਜੀ, ਬੇਟੇ ਹੁਣ ਮੇਰੇ ਚੱਕ ਰੱਖੇ ਨੇ।
ਹਾਂ, ਕਿੰਨੇ ਬੰਦੇ ਚੱਕੇ?
ਉਹਦੇ ਬਣ ਕੱਲ ਬੇਟੇ ਦਾ ਪਤਾ ਜੀ ਮੈਨੂੰ, ਹੋਰ ਤਾਂ ਹੋਰਾਂ ਦਾ ਨਹੀਂ ਪਤਾ। ਇਹ ਵੀ ਉਹਨੂੰ ਇਹਨੂੰ ਵੀ ਚੱਕ ਲੈਂਦੇ, ਇਹ ਪਾਸੇ ਸੀ ਬਣ ਕੇ ਚੱਕਣੇ ਨੂੰ ਵੀ ਗਏ ਹੋਣਗੇ ਜੀ। ਬੇੜਾ ਗਰਕ ਕਰਤਾ ਬਾਈ ਯਾਰ ਆਪਣੇ ਪੰਜਾਬ ਦੇ ਨਾਲ ਲੋਕਾਂ।
ਹੁਣ ਹਸਪੀਟਲ ਲੈ ਕੇ ਗਏ ਨੇ ਦਵਾਈ?
ਹਸਪੀਟਲ ਲੈ ਕੇ ਦਵਾਈ, ਤੁਹਾਡੇ ਸਾਹਮਣੇ ਦਵਾਈ ਪੀਤੀ ਲਾ ਕਿਵੇਂ ਲੱਗੀ ਉਹਦੇ ਕੱਪੜਿਆਂ ਤੇ।
ਜੀ, ਹੁਣ ਸਰਕਾਰੀ ਹਸਪੀਟਲ ਭਵਾਨੀਗੜ੍ਹ ਲੈ ਕੇ ਗਏ ਨੇ ਉਹਨਾਂ ਨੂੰ?
ਹਾਂਜੀ, ਤੇ ਪਤਾ ਨਹੀਂ ਹੁਣ ਇੱਧਰ ਲੈ ਗਏ ਨੇ, ਪਤਾ ਕਿੱਥੇ ਲੈ ਗਏ।
ਕਿਵੇਂ ਦੇਖਦੇ ਹੋ, ਯੂਨੀਅਨ ਤਾਂ ਇੱਕ ਸੰਸਥਾ ਹੈ, ਇੱਕ ਕਾਰੋਬਾਰੀ ਹੈ, ਤਾਂ ਇੱਥੇ ਯੂਨੀਅਨ ਤੱਕ ਇਦਾਂ ਬਣਾ ਰੱਖੇ ਨੇ ਗਰੁੱਪ ਤੱਕ ਬਣਾ ਰੱਖੇ ਨੇ।
ਵੀਰੇ, ਸਾਡਾ ਆਪਣਾ ਭਾਈਚਾਰਾ ਹੈ, ਸਾਡੇ ਇੱਥੇ ਵੋਟਾਂ ਪੈਂਦੀਆਂ ਹੁੰਦੀਆਂ ਸੀ, ਠੀਕ ਹੈ ਜੀ। ਪਿਛਲੇ ਸਮੇਂ 'ਚ ਸਾਡੇ ਨਾਲ ਕਾਂਗਰਸ ਨੇ ਧੱਕਾ ਕੀਤਾ, ਧੱਕੇ ਨਾਲ ਬਣਾਉਂਦੇ ਤੇ ਅਸੀਂ ਉਹਨਾਂ ਤੋਂ ਦੁਖੀ ਹੋ ਕੇ ਇਹ ਝਾੜੂ ਸਰਕਾਰ ਨੂੰ ਆਪ ਕੀਤ ਕਰਿਆ, 92 ਸੀਟਾਂ ਦਿੱਤੀਆਂ, ਪਰ ਇਹਨਾਂ ਨੂੰ ਐਡਾ ਹੰਕਾਰ ਆ ਗਿਆ, ਇਹ ਬੰਦੇ ਨੂੰ ਬੰਦਾ ਨਹੀਂ ਸਮਝ ਰਹੇ। ਜਿਹੜਾ ਧੱਕਾ ਪਿਛਲੀ ਸਰਕਾਰਾਂ ਕਰ ਰਹੇ, 10 ਗੁਣਾ ਵੱਧ ਕਰ ਰਹੇ ਨੇ। ਆਹ ਕੰਮ ਸਾਡੇ ਕਦੇ ਨਹੀਂ ਹੋਏ ਸਾਡੀ ਯੂਨੀਅਨ ਜਿਹੜਾ ਅੱਜ ਹੋ ਗਿਆ।
ਤਾਂ ਅੱਗੇ ਚੋਣਾਂ ਹੁੰਦੇ ਤੇ ਹੁਣ ਸਰਬਸੰਮਤੀ ਨਾਲ ਜਿਹੜਾ ਅੱਜ ਬਣਿਆ।
ਹਾਂਜੀ, ਸਰਵਿਸ ਕਿੱਥੇ ਸਾਡੀ ਸਰਬਸੰਮਤੀ ਹੁੰਦੀ, ਬੈਠੇ ਨਾ ਹੁੰਦੇ ਜੀ। ਧੱਕਾ ਹੋਇਆ ਕਾਕੇ ਨਾਲ, ਹੱਕ ਉਹਦਾ ਸੀ ਜੀ। ਬਾਕੀ ਗੱਲਾਂ ਬਹੁਤ ਨੇ, ਪਰ ਹੁਣ ਮੌਕੇ ਤੇ ਨਹੀਂ।
ਨਹੀਂ, ਪਹਿਲਾਂ ਵੀ ਕਮੇਟੀ ਬਣੀ ਸੀ ਪੰਜ ਮੈਂਬਰੀ, ਤਾਂ ਹੁਣ ਫੇਰ ਕਮੇਟੀ ਬਣਾਈ ਗਈ ਹੈ।
ਹਾਂ, ਕਮੇਟੀ ਕਾਨੂੰ ਇਹੀ ਵਿੱਕੀ ਬਾਜਵਾ ਪਹਿਲਾਂ ਕਿਉਂ ਬੋਲਿਆ? ਵਿੱਕੀ, ਮੈਂ ਟਰੱਕ ਆਪਰੇਟਰ ਹਾਂ ਜੀ। ਵਿੱਕੀ ਬਾਜਵਾ ਇਹਨਾਂ ਨੇ ਪਹਿਲਾਂ ਬੋਲਿਆ ਪ੍ਰਧਾਨ ਉਹ ਹੈ। ਪਿਛਲੀ ਵਾਰੀ ਵੀ ਇਹਨਾਂ ਨੇ ਇੱਕ ਬੁੱਧੂ ਬਣਾ ਰਹੇ ਨੇ ਸਾਨੂੰ, ਬੁੱਧੂ ਹੀ ਸਮਝਦੇ ਨੇ। ਪੰਜ ਮੈਂਬਰੀ ਕਮੇਟੀ ਕਹਿ ਦੇਣਗੇ, ਪ੍ਰਧਾਨ ਕੀ ਕਰਦਾ? ਉਹ ਪੰਜਾਂ ਚਾਰਾਂ ਨੂੰ ਤਾਂ ਕੋਈ ਪੁੱਛਦੀ ਨਹੀਂ, ਉਹਦਾ ਬਸ ਉਦਾਂ ਹੀ ਤੁਰੇ ਫਿਰਦੇ ਨੇ।
ਹੁਣ ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਕੀ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਜੇ ਸਾਡਾ ਬੰਦਾ ਮਰ ਜਾਂਦਾ ਤਾਂ ਇਹ ਪਰਚਾ NarinderKaurBharaj ਤੇ ਪੈਣਾ ਚਾਹੀਦਾ। ਇੱਥੇ ਨਾ ਮੀਤ ਹੇਰ ਵੀ ਆਇਆ ਸੀ ਪਿਛਲੀ ਵਾਰ ਜਦੋਂ ਵੋਟਾਂ ਸੀ, ਅਸੀਂ ਉਹਨਾਂ ਨੂੰ ਮੰਗ ਕੀਤੀ ਸੀ ਵੀ ਇਹ NarinderKaurBharaj ਹੈ, ਇਹਨਾਂ ਨੇ ਸਾਡੀ ਯੂਨੀਅਨ 'ਚ ਵਾਅਦਾ ਕਰਕੇ ਗਏ ਤੇ ਵੀ ਅਸੀਂ ਵੋਟਾਂ ਪਵਾਵਾਂ ਕਰਾਂਗੇ, ਤੇ ਪਹਿਲੇ ਸਾਲ ਹੀ ਤਿਲਕ ਗਈ ਇਹ। ਪਹਿਲੇ ਸਾਲ ਧੱਕਾ ਕੀਤਾ, ਦੂਜੇ ਸਾਲ ਧੱਕਾ ਕੀਤਾ। ਇਹਨਾਂ ਨੇ ਕੋਈ ਪੰਜ ਮੈਂ ਬੰਦੇ ਨੂੰ ਵਾਰੀ ਦਿੱਤੀ ਸੀ, ਉਹ 'ਚ ਵਾਰੀ ਕਾਕਾ ਜੀ ਦੀ ਸੀ, ਐਤਕੀ ਕਾਕਾ ਜੀ ਦੀ ਸੀ, ਤੇ ਫਿਰ ਵੀ ਇਹਨਾਂ ਨੇ ਧੱਕਾ ਕਰਕੇ ਅੱਜ ਦੇਖੋ ਧੱਕੇ ਨਾਲ ਉਹ ਬਣਾਤਾ।
ਤੁਹਾਨੂੰ ਕੀ ਲੱਗਦਾ, ਸਹਿਮਤੀ ਕਿਉਂ ਨਹੀਂ ਹੋਈ ਜਾਂ ਗੱਲ ਤੇ ਉਹ ਪੂਰੇ ਕਿਉਂ ਨਹੀਂ ਹੋਏ?
ਸਹਿਮਤੀ ਵੀਰੇ ਇਹ ਤਾਂ ਨਹੀਂ ਹੋਈ, ਇਹ ਪੰਜ ਮੈਂਬਰੀ ਕਮੇਟੀ 'ਚ ਇਹ ਬੰਦਾ ਹੈਗਾ ਸੀ ਪਹਿਲਾਂ ਵੀ, ਉਸੇ ਪੰਜ ਮੈਂਬਰੀ 'ਚ ਪ੍ਰਧਾਨ ਤੁਸੀਂ ਕਿਉਂ ਬਣਾ ਰਹੇ ਹੋ? ਪੰਜ ਮੈਂਬਰੀ ਹੋਰ ਬਣਾ ਦਿੰਦੇ।
ਇੱਕ ਤੁਸੀਂ ਇਲਜ਼ਾਮ ਲਾਇਆ ਵੀ ਇਹਨੇ ਪੈਸੇ ਵੱਧ ਦਿੱਤੇ, ਉਹਨੇ ਘੱਟ ਦਿੱਤੇ ਸੀ, ਇਹ ਬੋਲੀ ਲੱਗੀ ਹੈ।
ਹਾਂ, ਹੈਗੀ ਜੀ ਗੱਲ। ਹਾਂ, ਬੋਲੀ ਲੱਗਦੀ ਹੈ ਜੀ।
ਓਕੇ।
ਹਾਂ, ਇਹ ਬਾਕੀ ਸਬੂਤ ਹੈਗੇ ਨੇ, ਮੈਂ ਤਾਂ ਗੱਲਾਂ ਸੁਣੀਆਂ ਹੀ ਨੇ, ਤੇ ਆਹ ਵੀਡੀਓ ਦਾ ਮੇਰੇ ਖਿਆਲ ਸਬੂਤ ਹੈਗਾ, ਮੈਨੂੰ ਸੁਣਨ ਚ ਆਇਆ ਮਾੜਾ ਜਿਹਾ।
ਓਕੇ ਜੀ, ਓਕੇ।
ਜਿਹੜਾ 30 ਲੱਖ, 30 ਲੱਖ ਦਿੱਤਾ ਜਿਹੜਾ ਨਾ, ਉਹ 30 ਲੱਖ ਜਦੋਂ ਉਧਰ ਬੋਲੀ ਚੜ ਗਈ, 55 56 ਲੱਖ ਦਿੱਤਾ ਗਿਆ ਉਹ ਬੋਲੀ ਤੇ ਫਿਰ 30 ਲੱਖ ਇਹਨਾਂ ਦਾ ਘਰੇ ਮੋੜਨ ਆਏ ਨੇ, ਉਹ ਮੋੜਦਿਆਂ ਦੀ ਵੀਡੀਓ ਹੈ।
ਨਾਮ ਕੀ ਹੈ ਤੇਰਾ?
ਰਣਜੀਤ ਸਿੰਘ ਭਵਾਨੀਗੜ੍ਹ।
ਓਕੇ ਜੀ, ਓਕੇ।
ਤੇ ਐਮਐਲਏ NarinderKaurBharaj ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਟਰੱਕ ਯੂਨੀਅਨ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਆਪਣੇ ਟਰੱਕ ਆਪਰੇਟਰ ਭਰਾਵਾਂ ਨਾਲ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ, ਖੜਾਂਗੇ ਉਹਨਾਂ ਨਾਲ।
ਤੇ ਮੇਨ ਮੰਗਾਂ ਨੇ ਵੀ ਪਿਛਲੇ ਟਰੱਕ ਯੂਨੀਅਨ ਦੀ ਇਸ ਵਾਰ ਕਿਵੇਂ ਰਹਿਣਗੀਆਂ, ਵੀ ਨਵੀਆਂ ਤੁਸੀਂ ਜੋ ਪਿਛਲੀ ਵਾਰ ਖੋਲ੍ਹੀਆਂ ਗਈਆਂ ਨੇਗੀਆਂ, ਰੇਟ ਵਧਾਏ ਗਏ ਨੇ, ਇਸ ਵਾਰ ਕਿਵੇਂ ਰਹਿਣਗੀਆਂ?
ਉਹ ਸਮੇਂ ਸਮੇਂ ਨਾਲ ਜਿਵੇਂ ਹੋਊਗਾ ਜੀ ਉਵੇਂ ਦੇਖੀ ਕਰੀ ਜਾਵਾਂਗੇ।
ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਵੀ ਇਹਨੂੰ ਆਪਦੇ ਸਾਰੀ ਸੰਗਤ ਨੂੰ ਆਪਣਾ ਪ੍ਰਵਾਨ ਕਰਨਾ ਤਾਂ ਜੋ ਆਪਣਾ ਕੰਮ ਸਹੀ ਤਰੀਕੇ ਚੱਲ ਸਕੇ। ਜਤਿੰਦਰ ਸਿੰਘ ਵਿੱਕੀ ਬਾਜਵਾ।
ਜੱਗੀ ਆਨੰਦਗੜ੍ਹ, ਦੀਪ ਪੰਨਵਾ, ਗੁਰਪ੍ਰੀਤ ਬਾਲਦਾ, ਬਿੰਦਰ ਘਰਾਚੋਂ। ਇਹਨਾਂ ਦੀ ਇਹ ਪੰਜ ਮੈਂਬਰੀ ਕਮੇਟੀ ਬਣਾਈ ਹੈ। ਸਮੁੱਚੇ ਨਗਰ ਦਾ, ਸਮੁੱਚੀ ਅਪਰੇਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ।